ਜੀ ਨਾਥ ਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਅਸੀਂ ਜੋ ਫਤਿਹਗੜ੍ਹ ਚੂੜੀਆਂ ਰੋਡ ਤੇ ਨਾਮਧਾਰੀ ਜੋ ਨਿਰੰਕਾਰੀ ਵਿੱਚ ਅਵਤਾਰ ਸਿੰਘ ਨੂੰ ਸ਼ਹਿਰੀ ਵਾਈਸ ਚੇਅਰਮੈਨ ਦਾ ਅਹੁਦਾ ਦੇ ਕੇ ਜਾ ਰਹੇ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਵੀਰ ਸਮਾਜ ਦੀ ਸੇਵਾ ਜਿਹੜੀ ਤਨੋਂ ਤੇ ਮਨੋਂ ਨਿਭਾਊਗਾ ਔਰ ਸਾਡਾ ਛੋਟਾ ਵੀਰ ਜੋ ਦੀਪਕ, ਉਹ ਵੀ ਜੋ ਸਰਕਲ ਪ੍ਰਧਾਨ ਦਾ ਅਸੀਂ ਉਹਨੂੰ ਅਹੁਦਾ ਭਗਵਾਨ ਵਾਲਮੀਕੀ ਸਮਾਜ ਸੇਵਾ ਸੋਸਾਇਟੀ ਤੋਂ ਦੇ ਕੇ ਜਾ ਰਹੇ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਇਮਾਨਦਾਰੀ ਨਾਲ ਜਿਹੜੀ ਉਹ ਸੇਵਾ ਨਿਭਾਉਣਗੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਚੱਲ ਰਿਹਾ ਹੈ, ਅਸੀਂ ਪਿੰਡ-ਪਿੰਡ ਜਾ ਕੇ, ਜ਼ਿਲ੍ਹੇ-ਜ਼ਿਲ੍ਹੇ ਵਿੱਚ ਜਾ ਕੇ ਜਿਹੜੀਆਂ ਮੀਟਿੰਗਾਂ ਲਗਾਉਂਦੇ ਪਏ ਆ ਤੇ ਸਾਨੂੰ ਪਿੰਡ ਵਾਲਿਆਂ ਦਾ ਬਹੁਤ ਹੀ ਜਿਹੜਾ ਸਹਿਯੋਗ ਮਿਲਦਾ ਹੈ। ਨਸ਼ਿਆਂ ਖਿਲਾਫ ਅਸੀਂ ਜੰਗ ਜਿਹੜਾ ਉਹ ਜਾਰੀ ਕੀਤਾ ਹੈ, ਬੜੇ ਲੰਮੇ ਸਮੇਂ ਤੋਂ ਜਿਹੜਾ ਨਸ਼ਿਆਂ ਦੇ ਖਿਲਾਫ ਜੰਗ ਲੜਦੇ ਆ ਰਹੇ ਹਾਂ। ਸਾਡੀ ਜਥੇਬੰਦੀ ਦਾ ਨਾਮ ਭਗਵਾਨ ਵਾਲਮੀਕੀ ਸਮਾਜ ਸੇਵਾ ਸੋਸਾਇਟੀ, ਰਜਿਸਟਰ ਪੰਜਾਬ ਭਾਰਤ। ਮੇਰੇ ਨਾਲ ਮੇਰੇ ਵੱਡੇ ਵੀਰ ਸਰਵਣ ਸਿੰਘ ਮੱਟੂ ਜੀ ਮੂਦਲ ਪੰਜਾਬ ਚੇਅਰਮੈਨ ਔਰ ਮੇਰਾ ਬੇਟਾ ਤੁਸ਼ਾਰ ਲਖਨਪਾਲ ਜੀ ਵਾਈਸ ਕੌਮੀ ਚੇਅਰਮੈਨ ਔਰ ਮੇਰੀ ਭੈਣ ਰੇਖਾ ਜਿਹੜੀ ਰਾਸ਼ਟਰੀ ਚੇਅਰਮੈਨ ਔਰ ਸਰਬਜੀਤ ਸਿੰਘ ਜੀ ਜਿਹੜੇ ਅਦਲੀਵਾਲ ਤੋਂ ਚੇਅਰਮੈਨ ਨੇ। ਅੱਜ ਅਸੀਂ ਪੂਰੀ ਆਪਣੀ ਸਮੁੱਚੀ ਟੀਮ ਦੇ ਨਾਲ ਜਿਹੜੀ ਇੱਥੇ ਪਿੰਡ ਵਿੱਚ ਮੀਟਿੰਗ ਲਵਾਈ ਹੈ ਸ਼ਹਿਰ ਦੇ ਵਿੱਚ। ਅਸੀਂ ਉਮੀਦ ਕਰਦੇ ਹਾਂ ਕਿ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸਿੰਘ ਮੱਟੂ, ਪਿੰਡ ਮੂਦਲ, ਪੰਜਾਬ ਦਾ ਚੇਅਰਮੈਨ, ਸਾਡੇ ਬਾਬਾ ਲਾਡੀ ਨਾਥ ਜੀ, ਤੁਸ਼ਾਰ ਜੀ ਤੇ ਰੇਖਾ ਜੀ, ਜੋ ਅੱਜ ਅਸੀਂ ਫਤਿਹਗੜ੍ਹ ਚੂੜੀਆਂ ਰੋਡ ਤੇ ਅੱਜ ਦੀਪਕ ਵੀਰ ਨੂੰ, ਇੱਕ ਅਵਤਾਰ ਨੂੰ ਜੋ ਅਸੀਂ ਮੌਕਾ ਦਿੱਤਾ ਕਿ ਸੰਗਤ ਦੀ ਸੇਵਾ ਆਪਣੀ ਕਰ ਸਕਣ। ਜੈ ਵਾਲਮੀਕੀ ਜੀ।
ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਤੁਸ਼ਾਰ ਲਖਨਪਾਲ, ਵੇਰਕੇ ਤੋਂ ਕੌਮੀ ਚੇਅਰਮੈਨ, ਜੋ ਕਿ ਅੱਜ ਸਾਡੇ ਵੱਡੇ ਵੀਰਾਂ ਨੂੰ ਅਹੁਦਾ ਲਾ ਕੇ ਜਾ ਰਹੇ ਹਾਂ। ਅਸੀਂ ਵੀਰਾਂ ਤੋਂ ਇਹੀ ਉਮੀਦ ਕਰਾਂਗੇ ਕਿ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜਨ ਤੇ ਨਸ਼ਿਆਂ ਦੇ ਖਿਲਾਫ ਪੂਰੀ ਨੱਥ ਪਾਉਣ ਇਹ ਵੀਰ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਰੇਖਾ, ਰਾਸ਼ਟਰੀ ਕੌਮੀ ਚੇਅਰਮੈਨ, ਜੋ ਇਸ ਵੀਰਾਂ ਨੂੰ ਅਸੀਂ ਅੱਜ ਅਹੁਦਾ ਦੇ ਕੇ ਜਾ ਰਹੇ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਨਾਲ ਅਹੁਦਾ ਇਮਾਨਦਾਰੀ ਨਾਲ ਨਿਭਾਏਗਾ ਤੇ ਸਾਡੇ ਨਾਲ ਨਸ਼ਿਆਂ ਦੇ ਬਰਖਲਾਫ ਖੜਨਗੇ, ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ ਹੈ। ਜੋ ਬੋਲੇ ਸੋ ਨਿਰਭੈ, ਭਗਵਾਨ
ਵਾਲਮੀਕੀ ਮਹਾਰਾਜ ਕੀ ਜੈ। ਹਾਂਜੀ ਜੀ, ਕੀ ਨਾਮ ਜੀ ਆਪਣਾ?
ਅਵਤਾਰ ਸਿੰਘ। ਮੈਂ ਅਵਤਾਰ ਸਿੰਘ, ਜੋ ਬਾਬਾ ਜੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ, ਮੈਂ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ ਜੀ।
ਠੀਕ ਹੈ।
ਤੇ ਜਿਹੜੀ ਜ਼ਿੰਮੇਵਾਰੀ ਬਾਬਾ ਜੀ ਹੁਣਾਂ ਨੇ ਸਾਨੂੰ ਦਿੱਤੀ ਆ, ਅਸੀਂ ਉਹਨੂੰ ਇਮਾਨਦਾਰੀ ਨਾਲ ਨਿਭਾਵਾਂਗੇ। ਤੇ ਜਿਹੜੀ ਨਸ਼ਿਆਂ ਦੇ ਵਿਰੁੱਧ ਜੰਗ ਛੇੜੀ ਆ ਬਾਬਾ ਜੀ ਹੁਣਾਂ ਨੇ, ਅਸੀਂ ਜੀ ਜਾਨ ਨਾਲ ਉਹਦੇ ਵਿਰੁੱਧ ਲੜਾਂਗੇ।
ਜੋ ਬੋਲੇ ਸੋ ਨਿਰਭੈ। ਬੋਲੋ ਯਾਰ ਉੱਚਾ।
ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ।
ਅਮਰ ਰਹੇ। ਅਮਰ ਰਹੇ।